ਜੀ ਹੈਲੋ।
ਚੱਲ ਨੇ, ਠੀਕ ਠਾਕ ਹੋ?
ਬਸ ਸਾਡੇ ਹਾਲ ਚਾਲ ਯਾਰ ਵਧੀਆ, ਤੂੰ ਆਪਣਾ ਸੁਣਾ, ਤੇਰਾ ਕੀ ਹਾਲ ਏ?
ਹਾਲ ਤਾਂ ਮੰਦੇ ਹੀ ਹੋਏ ਪਏ ਨੇ।
ਯਾਰ ਤੈਨੂੰ ਕੀ ਹੋ ਗਿਆ? ਤੂੰ ਤਾਂ ਇੰਸਟਾਗ੍ਰਾਮ ਤੇ ਵੀਡੀਓ ਵੀ ਬੜੀਆ ਵਧੀਆ ਪਾਉਂਦੀ ਏ, ਤੂੰ ਤਾਂ ਕਦੀ ਗੰਦ ਵੀ ਨਹੀਂ ਅਜੇ ਤੱਕ ਬੋਲਿਆ, ਤੈਨੂੰ ਕੀ ਹੋ ਗਿਆ?
ਮੈਨੂੰ ਲੱਗੀਆਂ ਰਹੀਆਂ ਟੱਟੀਆਂ।
ਉਹ ਕੋਈ ਬੰਦਿਆਂ ਵਾਲੀ ਗੱਲ ਕਰ ਲਾ, ਤੇਰਾ ਦਿਮਾਗ ਤਾਂ ਨਹੀਂ ਕਿਸੇ ਨੇ ਖਰਾਬ ਕਰਕੇ ਰੱਖਤਾ?
ਟੱਟੀਆਂ ਨੇ ਬਹੁਤ ਮੈਨੂੰ ਸੂਤ ਤਾ।
ਓ ਯਾਰ ਕਿਸੇ ਹੋਰ ਪਾਸੇ ਤੂੰ ਨਾ ਜਾ, ਤੂੰ ਮੇਰੇ ਨਾਲ ਹੋਰ ਗੱਲ ਕੋਈ ਕਰ ਲੈ। ਤੂੰ ਇਹ ਦੱਸ, ਤੂੰ ਦਵਾਈ ਕੋਈ ਜੜੀ ਬੂਟੀ ਲਈ ਕਿ ਨਹੀਂ ਲਈ?
ਇਹਨੇ ਖਵਾਤੇ ਭੋਰਾ ਡੋਡੇ, ਮੈਂ ਖਾ ਲਏ ਡੋਡੇ।
ਅੱਛਾ, ਕਿਸੇ ਨੇ ਤੈਨੂੰ ਡੋਡੇ ਦਿੱਤੇ ਆ, ਤੂੰ ਖਾਦੇ ਆ, ਤੈਨੂੰ ਫਰਕ ਪਿਆ ਡੋਡਿਆਂ ਨਾਲ?
ਉਹਦੇ ਨਾਲ ਤਾਂ ਜਮਾਂ ਹੀ ਕਬਜੀ ਹੋ ਗਈ।
ਕਬਜੀ? ਕਬਜੀ ਮਤਲਬ ਕਬਜੀ ਕੀ ਹੁੰਦਾ ਹੈ?
ਟੱਟੀ ਨਹੀਂ ਆਉਂਦੀ, ਢੱਡੀ ਆਕੜਿਆ ਪਿਆ ਮੇਰਾ।
ਵੇਖ ਕਿਹੜੇ ਮੁੱਦੇ ਤੇ ਤੂੰ ਵੀਡੀਓ ਬਣਾਉਣੀ ਪਈ ਏ। ਜੇ ਤੈਨੂੰ ਟੱਟੀ ਨਹੀਂ ਆਈ ਫੇਰ ਕੀ ਹੋ ਗਿਆ? ਤੂੰ ਕਿਹੜਾ ਉਹਦੇ ਬਣਾ ਕੇ ਲੱਡੂ ਮੋਤੀਚੂਰ ਦੇ ਵੱਟਣੇ ਆ?